ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਦਿਖਾਏ, ਨਾਨਕ ਤੇ ਜਨ ਸੋਝੀ ਪਾਏ। ਬਾਣੀ ਪ੍ਰਭ ਕੀ ਸਭ ਕੋ।
ਬਸ ਬਸ ਬਸ, ਜਮਾ ਕੰਮ ਤਾਂ ਓਕੇ ਹੁਣ। ਚੱਲ ਪਿਆ ਕਿ ਨਹੀਂ ਭਰਾਵਾ? ਉਹ ਲਾ ਦੇ ਭਰਾਵਾ, ਕੀਰਤਨ ਆਉਣਾ ਹੈਗਾ ਰੱਬ ਦੇ ਵਾਸਤੇ।
ਇੱਥੇ ਬੈਠਾ ਬਾਈ ਤਾਂ ਇਸ ਪਾਸੇ ਬੈਠਾ।
ਜਿਹੜਾ ਜੀਟੀ ਰੋਡ ਨੂੰ ਆਉਂਦਾ, ਵੱਡਾ ਰੋਡ ਆ, ਜਿਹਨੂੰ ਮਰਜ਼ੀ ਪੁੱਛ ਲੈ, ਜਿਹੜਾ ਬਾਹਰ ਤੋਂ ਮੈਡਮ ਦੇ ਕੋਲ ਹੀ ਆ ਬਹਿੰਦਾ ਸਾਨੂੰ।
ਇੱਥੋਂ ਲੈ ਕੇ ਜੀ ਸਾਰਾ ਹਸਪੀਟਲ ਬਣਨਾ।
ਗੁਰੂ ਘਰਾਂ ਨੂੰ ਕੋਈ ਘਾਟਾ ਨਹੀਂ, ਗੁਰੂ ਘਰਾਂ ਨੂੰ ਕੋਈ ਘਾਟਾ ਨਹੀਂ, ਆਪਣੇ ਆਪ ਸੇਵਾ ਆ ਜਾਂਦੀ ਹੈ।
ਇਹਨਾਂ ਵਰਗੀ ਸਮਾਜ ਸੇਵੀਆਂ ਕਰਕੇ ਦੁਨੀਆ ਟਿਕੀ ਹੋਈ ਹੈ।
ਨੂੰ ਵਧਾਈ ਦਿੰਦੇ ਹਾਂ ਕਿ ਅੱਜ ਅਸੀਂ ਇੱਕ ਬਹੁਤ ਹੀ ਖੂਬਸੂਰਤ, ਬਹੁਤ ਹੀ ਸੁਲੱਖਣਾ ਉਪਰਾਲਾ ਕਰ ਰਹੇ ਹਾਂ। ਇੱਕ ਆਸ ਆਸ਼ਰਮ ਸੇਵਾ ਸੁਸਾਇਟੀ ਦਾ ਨੀਂਹ ਪੱਥਰ ਅੱਜ ਰੱਖਿਆ ਜਾ ਰਿਹਾ ਹੈ। ਸ਼ੁਰੂ ਤੋਂ ਹੀ ਬਹੁਤ ਸਾਰੇ ਸਾਡੇ ਰੱਬ ਰੂਪੀ ਦਾਨੀ ਸੱਜਣਾਂ ਨੇ ਸਾਨੂੰ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ ਹੈ। ਇਸ ਮਿੰਨੀ ਹਸਪਤਾਲ ਦੀ ਜੋ ਸੇਵਾ ਚੱਲ ਰਹੀ ਹੈ, ਉਸ ਦੇ ਵਿੱਚ ਮੈਂ ਕੁਝ ਹਸਪਤਾਲ ਦੇ ਲਈ ਯੋਗਦਾਨ ਪਾਇਆ, ਤਾਂ ਉਸ ਤੋਂ ਬਾਅਦ ਮੈਂ ਜ਼ਰੂਰ ਇੱਥੇ ਕਹਿਣਾ ਚਾਹੂੰਗੀ ਉਹਨਾਂ ਦਾਨੀ ਸੱਜਣਾਂ ਦਾ ਜਿਨ੍ਹਾਂ ਨੇ ਮਾਇਆ ਦੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜੋ ਮਦਦ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਆਸ ਆਸ਼ਰਮ ਸੇਵਾ ਸੁਸਾਇਟੀ MOGA, ਪਿੰਡ ROLI ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਜਸਵੀਰ ਸਿੰਘ ਜੀ, ਮੀਤਾ ਵੀਰ ਜੀ, ਮੇਰੀ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ, ਇਹਨਾਂ ਵੱਲੋਂ ਇੱਕ ਬਹੁਤ ਨੇਕ ਉਪਰਾਲਾ ਜਿਹੜਾ ਕੀਤਾ ਗਿਆ ਸੀ। ਬਿਰਧ ਆਸ਼ਰਮ ਜਿਹੜਾ ਸਾਡਾ ਹੈਗਾ ਇੱਥੇ ਇੱਕ ਆਸ ਆਸ਼ਰਮ ਸੇਵਾ ਸੁਸਾਇਟੀ ਵੱਲੋਂ ਚਲਾਇਆ ਜਾ ਰਿਹਾ ਸੀ। ਅੱਜ ਇਹਨਾਂ ਦੀ ਸੁਸਾਇਟੀ ਵੱਲੋਂ ਇੱਕ ਬਹੁਤ ਅੱਛਾ ਨੇਕ ਉਪਰਾਲੇ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਕਿ ਇੱਥੇ IAASS ਜਿਹੜਾ ਮਿੰਨੀ ਹਸਪੀਟਲ ਦਾ ਅੱਜ ਇਹਨਾਂ ਨੇ ਨੀਂਹ ਪੱਥਰ ਰੱਖਿਆ। ਔਰ ਮੈਂ ਇਹਨਾਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਜਿਹੜੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ, ਉਹਨਾਂ ਦਾ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ। ਤੇ ਇਹਨਾਂ ਸਾਰਿਆਂ ਦੇ ਜਿਹੜਾ ਇੱਕ ਆਸ਼ਰਮ ਤਾਂ ਇਹ ਚਲਾ ਹੀ ਰਹੇ ਸੀ, ਹੁਣ ਇੱਕ ਹੌਸਪੀਟਲ ਦੀ ਵੀ ਜਿਹੜਾ ਨੀਂਹ ਪੱਥਰ ਰੱਖਿਆ ਅੱਜ। ਸੋ ਬਹੁਤ ਕਿਸਮਤ ਵਾਲੇ ਹੁੰਦੇ ਆ ਪਰਮਾਤਮਾ ਜਿਨ੍ਹਾਂ ਨੂੰ ਇਹ ਸੇਵਾ ਦਿੰਦਾ। ਅੱਜ ਕੱਲ੍ਹ ਇਹੋ ਜਿਹਾ ਜ਼ਮਾਨਾ ਜੀ ਕਿ ਲੋਕੀ ਆਪਣੇ ਪੇਰੈਂਟਸ ਨੂੰ ਨਹੀਂ ਸਾਂਭਦੇ, ਔਰ ਇਹਨਾਂ ਵੀਰਾਂ ਵੱਲੋਂ, ਸਾਰੀਆਂ ਭੈਣਾਂ ਵੱਲੋਂ ਜਿਹੜੇ ਵੀ ਆਪਣੀ ਕਮਾਈ ਦੇ ਵਿੱਚੋਂ ਜਿੰਨਾ ਵੀ ਹਿੱਸਾ ਇੱਥੇ ਪਾਉਂਦੇ ਆ, ਉਹਨਾਂ ਸਾਰਿਆਂ ਸਾਰੇ ਵਧਾਈ ਦੇ ਪਾਤਰ ਹੈ ਕਿ ਇਹਨਾਂ ਸਭ ਦੇ ਕਾਰਨ ਅੱਜ ਸਾਡਾ ਜਿਹੜਾ ਸੰਸਾਰ ਹੈ ਉਹ ਟਿਕਿਆ ਹੋਇਆ। ਔਰ ਮੈਂ ਸਭ ਨੂੰ ਅਪੀਲ ਵੀ ਕਰੂੰਗੀ ਕਿ ਜਿੰਨਾ ਵੀ ਜਿਹਦੀ ਜਿੰਨੀ ਸ਼ਰਧਾ ਹੈਗੀ ਹੈ, ਇਸ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ। ਔਰ ਮੇਰੇ ਵੱਲੋਂ ਫਿਰ ਤੋਂ ਇੱਕ ਵਾਰ ਸਾਰੀ ਸੁਸਾਇਟੀ ਨੂੰ ਔਰ ਜਸਵੀਰ ਜੀ, ਵੀਰ ਜੀ ਹੋਣੀ, ਮੀਤਾ ਵੀਰ ਜੀ ਔਰ ਜਿੰਨੇ ਵੀ ਮੇਰੇ ਭੈਣ ਭਰਾ ਨੇ, ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਐਮਐਲਏ ਸਾਹਿਬ, ਕਿੰਨੇ ਕੁ ਦੀ ਲਾਗਤ ਹੈ ਜਿਹੜਾ ਇਹ ਹਸਪਤਾਲ ਬਣੇਗਾ ਔਰ ਕਿੰਨੇ ਕੁ ਬੈੱਡ ਹੈ ਜਿਹੜੇ ਇੱਥੇ ਲਗਾਏ ਜਾਣਗੇ ਔਰ ਕਦੋਂ ਤੱਕ ਇਹ ਕੰਮ ਹੈ ਜਿਹੜਾ ਨੇਪਰੇ ਚੜ੍ਹੇਗਾ?
ਇਹ ਜੀ 50 ਬੈੱਡਡ ਹੌਸਪੀਟਲ ਜਿਹੜਾ ਹੈਗਾ ਉਹ ਦੀ ਸ਼ੁਰੂਆਤ ਕੀਤੀ ਹੈ ਔਰ ਇਸ ਦਾ ਖਰਚਾ ਤਾਂ ਜਿਹੜਾ ਉਹ ਹਾਂਜੀ, ਇਹਦਾ ਅਪਰੋਕਸੀਮੇਟਲੀ ਜੀ ਬਿਲਡਿੰਗ ਦਾ ਜਿਹੜਾ ਖਰਚਾ ਹੁੰਦਾ ਹੈ 50 ਬੈੱਡਡ ਹੌਸਪੀਟਲ ਦਾ, ਉਹ ਤਕਰੀਬਨ 80-90 ਲੱਖ ਆ ਜਾਂਦਾ।
ਅੱਸੀ 80 ਬਿੱਲੋ।
ਉਸ ਤੋਂ ਬਾਅਦ ਇਕਵਿਪਮੈਂਟਸ ਹੁੰਦੇ ਆ। ਇਹ ਕੋਈ ਸਟਾਰਟਿੰਗ ਦੇ ਵਿੱਚ ਕਹਿਣਾ ਮੁਸ਼ਕਿਲ ਹੋ ਜਾਂਦਾ ਹੌਸਪੀਟਲ ਦੇ ਲਈ, ਕਿਉਂਕਿ ਇਕਵਿਪਮੈਂਟਸ ਜਿਹੜੇ ਲੱਗਦੇ ਆ ਉਹਨਾਂ ਦੇ ਰੇਟਸ ਚੇਂਜ ਹੁੰਦੇ ਰਹਿੰਦੇ ਆ। ਔਰ ਇਹ ਜਿਹੜੀ ਬਿਲਡਿੰਗ ਦਾ ਹੈਗਾ ਉਹ 80 ਤੋਂ 90 ਲੱਖ ਦਾ ਅਪਰੋਕਸੀਮੇਟਲੀ ਖਰਚਾ ਦੱਸਿਆ ਜਾ ਰਿਹਾ ਹੈਗਾ। ਔਰ ਬਾਅਦ ਦੇ ਵਿੱਚ ਜਦੋਂ ਹੌਸਪੀਟਲ ਤਿਆਰ ਹੋ ਜਾਏਗਾ, ਫਿਰ ਹੋਰ ਜਿਹੜੇ ਉਹਦੇ ਉਸਦੇ ਵਿੱਚ ਬੈੱਡਸ ਹੁੰਦੇ ਆ, ਹੋਰ ਸਾਰੇ ਸਾਡੇ ਜਿਹੜੇ ਸਮਾਨ ਚਾਹੀਦਾ ਹੁੰਦਾ, ਉਹ ਸਾਰਾ ਸਮਾਨ ਜਿਹੜਾ ਹੈਗਾ ਫਿਰ ਉਹਦਾ ਅਲੱਗ ਤੋਂ ਐਸਟੀਮੇਟ ਬਣੇਗਾ ਜੀ। ਦੇਖੋ ਜੀ, ਪਹਿਲਾਂ ਵੀ ਮੈਂ ਕਹਿ ਚੁੱਕੀ ਹਾਂ ਕਿ ਇਹ ਜਿਹੜੀਆਂ ਸੇਵਾਵਾਂ ਪਰਮਾਤਮਾ ਕਿਸੇ ਕਿਸੇ ਦੇ ਭਾਗਾਂ ਦੇ ਵਿੱਚ ਲਿਖਦਾ ਹੁੰਦਾ ਔਰ ਇਹ ਵਧਾਈ ਦੇ ਪਾਤਰ ਹੈ ਔਰ ਹਮੇਸ਼ਾ ਜਿਹੜਾ ਇਹਨਾਂ ਨੂੰ ਸਨਮਾਨ ਦਿੱਤਾ ਜਾਂਦਾ, ਕਿਉਂਕਿ ਇੱਕ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਔਰ ਇੱਕ ਅੱਛੇ ਇਨਸਾਨ ਹੋਣ ਦੇ ਨਾਤੇ ਜਿਹੜਾ ਇਹ ਹਮੇਸ਼ਾ ਪਹਿਲਾਂ MOGA ਸਾਡੇ ਸ਼ਹਿਰ ਦੇ ਵਿੱਚ ਇਹ ਚਲਾਉਂਦੇ ਸੀ। ਉੱਥੇ ਇਹਨਾਂ ਦੇ ਕੋਲ ਇੰਨੇ ਜ਼ਿਆਦਾ ਬਜ਼ੁਰਗ ਵੱਧ ਗਏ, ਇਹਨਾਂ ਦਾ ਪਰਿਵਾਰ ਆਸ਼ਰਮ ਦਾ ਇੰਨਾ ਵੱਡਾ ਹੋ ਗਿਆ ਕਿ ਇਹਨਾਂ ਨੇ ਇਸ ਰੋਡ 'ਤੇ, ROLI ਰੋਡ 'ਤੇ ਲਿਆ ਕੇ ਸ਼ੁਰੂਆਤ ਕੀਤੀ ਸੀ ਇੱਥੇ। ਔਰ ਅੱਜ ਇਹਨਾਂ ਦੇ ਕੋਲ ਇੱਥੇ ਇੰਨੇ ਸਾਡੀਆਂ ਮਾਤਾ ਭੈਣਾਂ, ਬਜ਼ੁਰਗ ਪਰਿਵਾਰ ਇੰਨਾ ਵੱਡਾ ਹੋ ਗਿਆ ਕਿ ਹੁਣ ਜਿਹੜਾ ਹੈਗਾ ਹੌਸਪੀਟਲ ਦੀ ਵੀ ਸ਼ੁਰੂਆਤ ਜਿਹੜੀ ਅੱਜ ਕੀਤੀ ਗਈ ਹੈ। ਸੋ ਇਹਨਾਂ ਦਾ ਦੇਣ ਤਾਂ ਨਹੀਂ ਦੇ ਸਕਦੇ ਔਰ ਮੈਂ ਇਹੀ ਕਹੂੰਗੀ ਕਿ ਪਰਮਾਤਮਾ ਨੇ ਸੇਵਾ ਬਖਸ਼ੀ ਹੈ ਨਾ ਸਾਰੇ ਵੀਰਾਂ ਭੈਣਾਂ ਨੂੰ ਔਰ ਪਰਮਾਤਮਾ ਇਹਨਾਂ ਨੂੰ ਸਭ ਦੇ ਪਰਿਵਾਰਾਂ ਨੂੰ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਲੰਮੀ ਉਮਰ ਬਖਸ਼ੇ ਸਭ ਨੂੰ।
ਐਮਐਲਏ ਸਾਹਿਬ, ਲੱਗਦਾ ਨਹੀਂ ਜੇ ਬੱਚੇ ਆਪਣੇ ਮਾਪਿਆਂ ਦੀ ਸਾਂਭ ਸੰਭਾਲ ਕਰਨ, ਸੜਕਾਂ ਤੇ ਰੋਲਣ ਲਈ ਮਜਬੂਰ ਨਾ ਕਰਨ, ਤਾਂ ਲੱਗਦਾ ਨਹੀਂ ਵੀ ਜਿਹੜੇ ਬਿਰਧ ਆਸ਼ਰਮ ਬਣ ਰਹੇ ਉਹ ਨਾ ਹੀ ਖੁੱਲਣ?
ਦੇਖੋ ਜੀ, ਇਹਨਾਂ ਨੂੰ ਪਰਮਾਤਮਾ ਨੇ ਸੇਵਾ ਦਿੱਤੀ ਹੈ, ਇੰਨੇ ਪਰਿਵਾਰਾਂ ਨੂੰ, ਇੰਨੇ ਬਜ਼ੁਰਗਾਂ ਨੂੰ ਸਾਂਭ ਰਹੇ ਆ ਔਰ ਜਿਨ੍ਹਾਂ ਦੀ ਆਇਡੈਂਟੀਟੀ ਵੀ ਨਹੀਂ ਪਤਾ ਕਿ ਉਹ ਕਿਸ ਸਟੇਟ ਤੋਂ ਬਿਲੋਂਗ ਕਰਦੇ ਆ। ਇਹਨਾਂ ਨੂੰ ਜਿਸ ਅਵਸਥਾ ਦੇ ਵਿੱਚ ਮਿਲੀਆਂ ਸਾਡੀਆਂ ਬੀਬੀਆਂ, ਉਹ ਲੈ ਕੇ ਆਏ, ਉਹਨਾਂ ਦਾ ਰੋਜ਼ ਦਾ ਲੈ ਕੇ ਟਰੀਟਮੈਂਟ ਤੋਂ ਲੈ ਕੇ ਸਾਰੀ ਦੇਖ ਰੇਖ ਕਰ ਰਹੇ ਹੈਗੇ ਆ। ਔਰ ਇਸ ਤੋਂ ਸਾਨੂੰ ਸਭ ਨੂੰ, ਜਿੰਨੇ ਵੀ ਅੱਜ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਹੈਗੇ ਆ, ਸਭ ਨੂੰ ਸਿੱਖਣਾ ਚਾਹੀਦਾ ਕਿ ਅਗਰ ਇਹ ਸਾਰੇ ਜਾਣੇ ਮਿਲ ਕੇ ਇੰਨੇ ਬਜ਼ੁਰਗਾਂ ਨੂੰ, ਭੈਣਾਂ ਨੂੰ, ਜਿਹੜੇ ਮੈਂਟਲੀ ਰਿਟਾਰਡਡ ਵੀਰ ਹੈਗੇ ਆ, ਉਹਨਾਂ ਦੀ ਸੇਵਾ ਕਰ ਰਹੇ ਆ, ਤੇ ਅਸੀਂ ਆਪਣੇ ਕੋਈ ਪਰਿਵਾਰ ਦੇ ਮੈਂਬਰਾਂ ਦੀ ਕਿਉਂ ਨਹੀਂ ਕਰ ਸਕਦੇ ਹੈਗੇ। ਔਰ ਸਾਡੇ ਪੰਜਾਬੀ ਵਿਰਸੇ ਦੇ ਵਿੱਚ ਤਾਂ ਇਹ ਹੈ ਹੀ ਨਹੀਂ ਗਾ ਕਿ ਅਸੀਂ ਆਪਣੇ ਬਜ਼ੁਰਗਾਂ ਨੂੰ ਇਸ ਤਰ੍ਹਾਂ ਛੱਡੀਏ। ਜਿੰਨੇ ਜੋਗਾ ਵੀ ਪਰਮਾਤਮਾ ਨੇ ਦਿੱਤਾ, ਸੋ ਰੋਟੀ ਤਾਂ ਜਿਹੜੇ ਹੈਗੇ ਆ ਸਭ ਖਿਲਾ ਹੀ ਸਕਦੇ ਆ। ਔਰ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰੋ, ਸਤਿਕਾਰ ਦਿਓ ਉਹਨਾਂ ਨੂੰ। ਔਰ ਬਜ਼ੁਰਗ ਕਦੇ ਡਿਮਾਂਡ ਨਹੀਂ ਕਰਦੇ ਕਿ ਸਾਨੂੰ ਇਹ ਚਾਹੀਦਾ। ਉਹਨਾਂ ਨੂੰ ਹਮੇਸ਼ਾ ਪਤਾ ਹੁੰਦਾ ਕਿ ਸਾਡੇ ਪਰਿਵਾਰ ਦੀ ਕਿੰਨੀ ਆਮਦਨ ਹੈ, ਸਾਡੇ ਬੱਚੇ ਕੀ ਕਰਦੇ ਆ, ਉਸ ਦੇ ਅਕੋਰਡਿੰਗ ਹੀ ਵਿਚਾਰੇ ਦੋ ਪਿਆਰ ਦੇ ਸ਼ਬਦ ਹੁੰਦੇ ਆ ਜਿਹੜੇ ਤੁਸੀਂ ਆਪਣੇ ਪੇਰੈਂਟਸ ਨੂੰ ਰਿਸਪੈਕਟ ਵਜੋਂ ਦੇਣੇ ਹੁੰਦੇ ਆ। ਸੋ ਮੈਂ ਸਭ ਨੂੰ ਬੇਨਤੀ ਕਰੂੰਗੀ ਕਿ ਅਸੀਂ ਆਪਣਾ ਕਲਚਰ ਨਾ ਭੁੱਲੀਏ, ਸਾਡਾ ਇੰਡੀਆ ਦਾ ਕਲਚਰ ਇੱਦਾਂ ਦਾ ਨਹੀਂ ਹੈਗਾ। ਔਰ ਸਭ ਨੂੰ ਜਿਹੜਾ ਹੈਗਾ ਬੇਨਤੀ ਹੈ ਕਿ ਆਪਣੇ ਪਰਿਵਾਰ ਦਾ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸਹਾਰਿਆਂ ਦਾ ਸਹਾਰਾ ਬਣਨਾ ਸਭ ਤੋਂ ਉੱਤਮ ਸੇਵਾ ਮੰਨੀ ਗਈ ਆ। ਜੋ ਸਾਡੇ ਗੁਰੂਆਂ ਨੇ ਸਾਨੂੰ ਸੰਦੇਸ਼ ਦਿੱਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਨੂੰ ਮੁੱਖ ਰੱਖਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਰੱਬ ਰੂਪੀ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਇੱਕ ਆਸ ਆਸ਼ਰਮ ਸੇਵਾ ਸੁਸਾਇਟੀ ROLI ਰੋਡ MOGA ਦਾ 50 ਬੈੱਡਾਂ ਦਾ ਇੱਕ ਮਿੰਨੀ ਹਸਪੀਟਲ ਬਣਨ ਜਾ ਰਿਹਾ ਹੈਗਾ। ਉਸ ਦਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਸ਼ਖਸੀਅਤਾਂ, ਸੰਤ ਮਹਾਂਪੁਰਸ਼ਾਂ ਨੇ ਉਸ ਦਾ ਨੀਂਹ ਪੱਥਰ ਰੱਖਿਆ ਤੇ ਇਸ ਦੇ ਵਿੱਚ 2 OPD ਹੋਣਗੀਆਂ ਤੇ 50 ਬੈੱਡ ਲੱਗਣਗੇ। ਤੇ ਸਾਡੇ ਜਿਹੜੇ ਬੇਸਹਾਰਾ ਬਜ਼ੁਰਗ ਨੇ, ਮੰਦਬੁੱਧੀ ਵਿਅਕਤੀ ਨੇ, ਜਿਨ੍ਹਾਂ ਦੇ ਇਲਾਜ ਕਰਾਉਣਾ ਪੈਂਦਾ ਸੀਗਾ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਸੀਗੀਆਂ। ਕਈ ਵਾਰ 4-4 5-5 ਪੇਸ਼ੈਂਟ ਜਿਹੜੇ ਬਿਮਾਰ ਹੋ ਜਾਂਦੇ ਸੀਗੇ, ਉਹਨਾਂ ਨੂੰ ਲੈ ਕੇ ਜਾਣ ਦੇ ਵਿੱਚ ਵੀ ਦਿੱਕਤ ਆਉਂਦੀ ਸੀਗੀ। ਇੱਥੇ ਡਾਕਟਰ ਹਾਇਰ ਕੀਤੇ ਜਾਣਗੇ ਰੱਬ ਰੂਪੀ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਤੇ ਇਸੇ ਉਹਨਾਂ ਦਾ ਬਹੁਤ ਵਧੀਆ ਤਰੀਕੇ ਨਾਲ ਟਰੀਟਮੈਂਟ ਕੀਤਾ ਜਾਵੇਗਾ ਤੇ ਜਿਹੜਾ ਉਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਉਹ ਚੰਗਾ ਬਤੀਤ ਹੋਵੇ। ਹਾਂਜੀ, 2018 ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਹੋਈ, ਇਹ ਸੇਵਾ ਮਿਲੀ ਤੇ ਸਾਡੇ ਪੰਜਾਬ ਪੁਲਿਸ ਦੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਸਾਡੇ ਪੁਲਿਸ ਅਫਸਰ ਸ਼੍ਰੀ ਅਜੇ ਗਾਂਧੀ IPS ਤੇ ਹੋਰ ਕਾਂਸਟੇਬਲ ਤੋਂ ਲੈ ਕੇ ਸਾਡੇ ਸੀਨੀਅਰ ਅਫਸਰਾਂ ਤੱਕ ਮੈਨੂੰ ਬਹੁਤ ਵੱਡਾ ਸਹਿਯੋਗ ਆ। ਰੱਬ ਰੂਪੀ ਦਾਨੀ ਸੱਜਣਾਂ ਦਾ ਵੀ ਪੂਰੀ ਸਪੋਰਟ ਆ ਗਈ ਤੇ ਹੋਰ ਜਿੰਨੀਆਂ ਵੀ ਇੱਥੇ ਧਾਰਮਿਕ ਸੰਸਥਾਵਾਂ ਨੇ ਉਹਨਾਂ ਦਾ ਵੀ ਸਹਿਯੋਗ ਆ। 2018 ਤੋਂ ਲੈ ਕੇ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਡਾਕਟਰ ਇੱਥੇ ਸਾਈਕੈਟ੍ਰਿਕ ਦੇ ਹੋਰ ਵੀ ਜਿਹੜੇ ਜਿਹੜੇ ਸਾਨੂੰ ਡਾਕਟਰਾਂ ਦੀ ਲੋੜ ਪਊਗੀ, ਇੱਥੇ ਸਾਡੇ ਕੋਲੇ ਹਾਇਰ ਕੀਤੇ ਜਾਣਗੇ ਤੇ ਹੋਰ ਵੀ ਜੋ ਵੀ ਜਿੰਨੇ ਵੀ ਸਾਨੂੰ ਇਕਵਿਪਮੈਂਟ ਵਗੈਰਾ ਚਾਹੀਦੇ ਹੋਣਗੇ, ਉਹ ਵੀ ਇੱਥੇ ਆ ਜਾਣਗੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ। ਇਸ ਨੂੰ ਤਕਰੀਬਨ ਪਰਮਾਤਮਾ ਦੀ ਕਿਰਪਾ ਚਾਹੀਦੀ ਆ। 2026 ਦੇ ਵਿੱਚ ਇਸ ਦੀ ਓਪਨਿੰਗ ਹੋਵੇਗੀ ਤੇ ਇੱਥੇ ਇੱਕ ਓਪਨਿੰਗ ਤੋਂ ਨਾਲ ਇੱਥੇ ਇੱਕ ਬਹੁਤ ਵੱਡਾ ਧਾਰਮਿਕ ਸਮਾਗਮ ਵੀ ਕੀਤਾ ਜਾਵੇਗਾ। ਜਿੰਨੇ ਵੀ ਸਾਨੂੰ ਰੱਬ ਰੂਪੀ ਦਾਨੀ ਸੱਜਣ ਸਪੋਰਟ ਕਰਦੇ ਨੇ, ਉਹਨਾਂ ਦਾ ਇੱਥੇ ਬਹੁਤ ਵੱਡਾ ਸਨਮਾਨ ਸਮਾਰੋਹ ਵੀ ਹੋਵੇਗਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਅਪਾਰ ਕਿਰਪਾ, ਕਿਸੇ ਵੀ ਚੁਣੌਤੀ ਦਾ 2018 ਤੋਂ ਲੈ ਕੇ ਅੱਜ ਤੱਕ ਕੋਈ ਸਾਹਮਣਾ ਨਹੀਂ ਕਰਨਾ ਪਿਆ ਤੇ ਬਹੁਤ ਹੀ ਪਾਰਦਰਸ਼ੀ ਤਰੀਕੇ ਨਾਲ ਇੱਥੇ ਸੇਵਾ ਸੰਭਾਲ ਚੱਲ ਰਹੀ ਆ। ਜੇਕਰ ਗੱਲ ਕਰੀਏ ਪਰਿਵਾਰ ਦੀ, ਮੇਰੇ ਮਾਤਾ ਪਿਤਾ ਤੇ ਮੇਰੇ ਘਰਵਾਲੀ ਤੇ ਮੇਰੇ ਬੱਚਿਆਂ ਵੱਲੋਂ ਮੈਨੂੰ ਬਹੁਤ ਵੱਡਾ ਸਹਿਯੋਗ ਆ, ਸਪੋਰਟ ਆ ਤੇ ਜਿਹੜੇ ਮੇਰੇ ਕੰਮ ਕਰਨ ਵਾਲੇ ਹੁੰਦੇ ਆ, ਉਹ ਮੇਰੇ ਮਾਤਾ ਪਿਤਾ ਜੀ ਖੁਦ ਕਰਾਉਂਦੇ ਨੇ ਨਾਲ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇੱਕ ਆਸਰਾ ਸੇਵਾ ਸੁਸਾਇਟੀ ਵੱਲੋਂ ਇੱਕ ਹਸਪਤਾਲ ਖੋਲ੍ਹਿਆ ਜਾ ਰਿਹਾ ਹੈ, ਜਸਵੀਰ ਸਿੰਘ ਬਾਵਾ ਜੀ ਉਹਦੇ ਵਧਾਈ ਦੇ ਪਾਤਰ ਨੇ, ਕਿਉਂਕਿ ਜਸਵੀਰ ਸਿੰਘ ਬਾਵਾ ਜੀ ਨੂੰ ਅਸੀਂ ਬਹੁਤ ਦੇਰ ਤੋਂ ਦੇਖ ਰਹੇ ਹਾਂ। ਇਹ ਪੁਲਿਸ ਦੀ ਨੌਕਰੀ ਕਰਦੇ ਨਾਲ ਨਾਲ ਇਹ ਬਜ਼ੁਰਗਾਂ ਦੀ ਵੀ ਦੇਖਭਾਲ ਬਹੁਤ ਵਧੀਆ ਕਰਦੇ ਆ। ਇੱਕ ਆਸ਼ਰਮ, ਬ੍ਰਿਧ ਆਸ਼ਰਮ ਜੋ ਇਹ ਲੰਬੇ ਸਮੇਂ ਤੋਂ ਚਲਾ ਰਹੇ ਨੇ, ਜਿਹੜਾ ਪਹਿਲਾਂ ਇੱਕ ਛੋਟਾ ਜਿਹਾ ਹੁੰਦਾ ਸੀ ਥੋੜੇ ਬੈੱਡ ਦਾ, ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਵੱਡਾ ਬਣਾਇਆ। ਇੱਥੇ ਉਹਨਾਂ ਦੀ ਦੇਖ ਸੰਭਾਲ ਆਪਣੀ ਮਾਵਾਂ ਵਾਂਗੂ ਕਰਦੇ ਨੇ, ਹਰ ਬਜ਼ੁਰਗ ਦਾ ਧਿਆਨ ਰੱਖਦੇ ਨੇ। ਸੋ ਅੱਜ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਵੀ ਇੱਕ ਮਿੰਨੀ ਹਸਪਤਾਲ ਖੋਲ੍ਹਿਆ ਜਾ ਰਿਹਾ ਹੈ। ਸੋ ਇਹ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਨੇ। ਦੇਖੋ, ਇਹ ਮਿੰਨੀ ਹਸਪਤਾਲ 50 ਬੈੱਡਡ ਦਾ ਜੋ ਜਸਵੀਰ ਸਿੰਘ ਬਾਵਾ ਜੀ ਇਹ ਕਰ ਰਹੇ ਆ, ਇਹਦੇ ਵਿੱਚ ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਦਾਨੀ ਸੱਜਣਾ ਵੱਲੋਂ ਇਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਹੈ। ਜਿੱਥੇ ਸਾਡੇ ਵੱਲੋਂ ਵੀ ਸਹਿਯੋਗ ਬਣਦਾ, ਅਸੀਂ ਇਹਨਾਂ ਨੂੰ ਸਹਿਯੋਗ ਦੇਵਾਂਗੇ। ਸੋ ਇਹ ਬਹੁਤ ਵੱਡਾ ਉਪਰਾਲਾ ਹੈ। ਦੇਖੋ, ਇਹਨਾਂ ਦੇ ਵਿੱਚ ਸੇਵਾ ਭਾਵ ਬਹੁਤ ਜ਼ਿਆਦਾ ਹੈ। ਇੱਕ ਤਰਫ ਪੁਲਿਸ ਦੀ ਨੌਕਰੀ ਵੀ ਕਰਦੇ ਆ, ਦੂਸਰੇ ਪਾਸੇ ਬ੍ਰਿਧ ਆਸ਼ਰਮ ਵੀ, ਤੀਸਰੇ ਪਾਸੇ ਆਪਣਾ ਪਰਿਵਾਰ ਵੀ ਸਾਂਭਦੇ ਨੇ। ਸੋ ਇਹ ਬਹੁਤ ਵੱਡਾ ਤੇ ਬਹੁਤ ਔਖਾ ਹੈ, ਪਰ ਫਿਰ ਵੀ ਇਹ ਜਸਵੀਰ ਸਿੰਘ ਬਾਵਾ ਜੀ ਤਿੰਨੇ ਡਿਊਟੀਆਂ ਬਹੁਤ ਵਧੀਆ ਨਿਭਾ ਰਹੇ ਨੇ। ਸੋ ਇਹ ਬਹੁਤ ਜ਼ਿਆਦਾ ਸ਼ਲਾਘਾਯੋਗ ਤੇ ਇਹਨਾਂ ਨੂੰ ਹਮੇਸ਼ਾ ਹੀ ਵਧਾਈ ਦੇ ਪਾਤਰ ਨੇ। ਦੇਖੋ, ਮਾਂ ਪਿਓ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਜਿਹੜੇ ਬੱਚੇ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰ ਸਕਦੇ, ਮੇਰੇ ਖਿਆਲ ਉਹਨਾਂ ਨੂੰ ਇਹ ਸਿੱਖਣਾ ਪਊਗਾ ਇਹਨਾਂ ਤੋਂ ਵੀ ਇਹ ਦੂਸਰਿਆਂ ਦੀ ਮਾਵਾਂ ਨੂੰ ਕਿਵੇਂ ਸਾਂਭਦੇ ਨੇ, ਕਿੱਦਾਂ ਉਹਨਾਂ ਨੂੰ ਆਪਣੀ ਮਾਵਾਂ ਦੀ ਤਰ੍ਹਾਂ ਸਾਂਭ ਕੇ ਰੱਖਦੇ ਨੇ। ਹੁਣ ਪਿਛਲੇ ਦਿਨੀ ਇੱਕ ਮਾਤਾ ਬਜ਼ੁਰਗ ਜਿਹੜੇ ਇਹਨਾਂ ਕੋਲ ਰਹੇ ਆ, ਜਿਨ੍ਹਾਂ ਦਾ ਇਹਨਾਂ ਨੇ ਸੰਸਕਾਰ ਕੀਤਾ ਹੈ, ਉਹ ਆਪਣੇ 6 ਪੁੱਤਾਂ ਨੂੰ ਛੱਡ ਕੇ ਗਏ ਨੇ ਤੇ ਉਹਨਾਂ ਨੇ ਉਹਨਾਂ ਦਾ ਮੂੰਹ ਦੇਖਣਾ ਵੀ ਨਹੀਂ ਪਸੰਦ ਕੀਤਾ। ਉਹਨਾਂ ਨੇ ਇਹੀ ਕਿਹਾ ਵੀ ਬਾਬਾ ਜੀ ਮੇਰੇ ਪੁੱਤ ਨੇ ਜਿਨ੍ਹਾਂ ਨੇ ਮੈਨੂੰ ਸਾਂਭਿਆ। ਸੋ ਮੈਂ ਹਰੇਕ ਇਨਸਾਨ ਨੂੰ ਇਹ ਬੇਨਤੀ ਕਰੂੰਗਾ, ਮਾਂ ਪਿਓ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ, ਆਪਣੇ ਮਾਂ ਪਿਓ ਦੀ ਸੇਵਾ ਹੀ ਕਰਨੀ ਚਾਹੀਦੀ ਹੈ।